ਖੜ ਜਾ ਬਾਈ, ਖੜ ਜਾ।
ਲੈ ਜਾਓ, ਉੱਧਰ ਲੈ ਜਾਓ ਯਾਰ, ਲੈ ਜਾਓ ਸਰ, ਲੈ ਜਾਓ।
'ਚ ਇੱਕ ਕਾਫੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਕਿ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਸਾਂਝੀ ਟੀਮ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ। SP D Gurbans Bains, SP PBI Jasbir Singh, DSP counter intelligence Sanjeev Sagar ji, DSP Patran Inderpal, inspector Harpreet Singh, counter intelligence unit Patiala, ਤੇ ਪ੍ਰੋਬੇਸ਼ਨਰ ਡੀਐਸਪੀ ਜਿਹੜੇ ਕਿ ਐਸਐਚਓ ਘੱਗਾ ਲੱਗੇ ਆ, ਰਸ਼ਵਿੰਦਰ ਸਿੰਘ। ਇਸ ਸਾਰੀ ਟੀਮ ਨੇ ਇਸ ਆਪਰੇਸ਼ਨ ਨੂੰ ਬੜੇ ਸਾਇੰਟੀਫਿਕਲੀ ਅੰਜਾਮ ਦਿੱਤੇ ਹੋਏ ਇੱਕ ਕਰੇਟਾ ਗੱਡੀ ਦਿੱਲੀ ਨੰਬਰ ਦੀ ਅਸੀਂ ਰਾਉਂਡ ਅਪ ਕੀਤੀ ਤੇ ਤਿੰਨ ਦੋਸ਼ੀ ਜਿਹੜੇ ਕਿ ਸੰਗਰੂਰ ਏਰੀਏ ਦੇ ਰਹਿਣ ਵਾਲੇ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ। ਇਸ ਆਪਰੇਸ਼ਨ 'ਚ ਰੀਸੈਂਟ ਸਮੇਂ ਦੀ ਇੱਕ ਕਹਿ ਸਕਦੇ ਹਾਂ ਸਭ ਤੋਂ ਵੱਡੀ ਰੀਸੈਂਟ ਸਮੇਂ ਦੀ ਓਪੀਅਮ ਦੀ, ਅਫੀਮ ਦੀ ਰਿਕਵਰੀ ਹੈਗੀ ਆ। ਤਕਰੀਬਨ 16 ਕਿਲੋ, 15 ਕਿਲੋ ਤੇ 400 ਗ੍ਰਾਮ ਦੇ ਲਾਗੇ ਓਪੀਅਮ ਇਸ ਸਾਂਝੀ ਟੀਮ ਨੇ ਰਿਕਵਰ ਕੀਤੀ ਐਂਡ 2,30,000 ਦੇ ਲਾਗੇ ਡਰੱਗ ਮਨੀ ਜਿਹੜਾ ਆ, ਉਹ ਵੀ ਇਸ ਆਪਰੇਸ਼ਨ 'ਚ ਬਰਾਮਦ ਹੋਇਆ। ਇਹਦੇ 'ਚ ਤਿੰਨ ਅਕਿਊਜ਼ਡ ਨੇ, ਤਿੰਨੇ ਅਕਿਊਜ਼ਡ ਸੰਗਰੂਰ ਏਰੀਏ ਦੇ ਰਹਿਣ ਵਾਲੇ। ਤੇ ਵੇਖਣ ਵਾਲੀ ਗੱਲ ਇਹ ਆ ਕਿ ਪਹਿਲੀ ਵਾਰੀ ਰੀਸੈਂਟ ਸਮੇਂ 'ਚ ਜਿਹੜਾ ਨਾਰਥ ਈਸਟ ਇੰਡੀਆ, ਜਿਹੜਾ ਮਨੀਪੁਰ ਤੇ ਇੰਫਾਲ ਏਰੀਆ ਆ, ਬਿਲਕੁਲ ਨਾਰਥ ਈਸਟ ਜਿਹੜਾ ਆਪਾਂ ਕਹਿ ਸਕਦੇ ਹਾਂ, ਬਿਲਕੁਲ ਕਾਰਨਰ ਏਰੀਆ ਇੰਡੀਆ ਦਾ, ਉੱਥੋਂ ਇਹਨਾਂ ਨੇ ਕੰਟਰਾਬੈਂਡ ਅਰੇਂਜ ਕੀਤਾ ਸੀ ਤੇ ਇੰਨਾ ਲੰਬਾ ਸਫ਼ਰ ਤੈਅ ਕਰਕੇ ਇਹ ਇੱਥੇ ਉਹਨੂੰ ਸਪਲਾਈ ਕਰਨ ਪਹੁੰਚੇ ਸੀ। ਬਟ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਮੁਸਤੈਦੀ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਸਕਿਆ। ਇਸ ਕੰਟਰਾਬੈਂਡ ਦੀ ਜਿਹੜੀ ਇੰਟਰਨੈਸ਼ਨਲ ਮਾਰਕੀਟ ਵੈਲਿਊ ਹੈਗੀ ਆ, ਉਹ ਮੇਰੇ ਹਿਸਾਬ ਨਾਲ ਕਰੋੜਾਂ 'ਚ ਹੈਗੀ ਹੈ ਤੇ ਕਾਫੀ ਵੱਡੀ, ਮਤਲਬ ਤਕਰੀਬਨ 16 kg opium ਅਸੀਂ ਰਿਕਵਰ ਕੀਤੀ। ਇਹ ਤਿੰਨੇ ਦੋਸ਼ੀ ਜਿਹੜੇ ਆ, ਇਹਨਾਂ ਦੇ ਅਮਰਜੀਤ ਸਿੰਘ, ਹਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਇਹ ਤਿੰਨੇ ਸੰਗਰੂਰ ਏਰੀਏ ਦੇ ਰਹਿਣ ਵਾਲੇ। ਮੈਂ ਅੱਗੇ ਦੱਸਣਾ ਚਾਹਾਂਗਾ।